ਓ ਮੰਮੀ, ਆ ਵੇਖ ਲਾ, ਮਾਸੀ ਦੀ ਕਮੇਟੀ ਅਜੇ ਤੱਕ ਨਹੀਂ ਆਈ। ਚੁੱਕਣ ਲੱਗਿਆਂ ਤੇ ਮਿੰਟ ਨਹੀਂ ਲਾਉਂਦੇ, ਸਭ ਤੋਂ ਪਹਿਲਾਂ ਚੁੱਕ ਲੈਂਦੇ ਆ।
ਓ ਪੁੱਤ, ਤੈਨੂੰ ਪਤਾ ਤੇ ਹੈਗਾ ਵਾ ਕਿ ਤੇਰੇ ਮਾਸੜ ਨੇ ਨਵਾਂ ਕਾਰੋਬਾਰ ਖੋਲ੍ਹਣਾ ਵਾ, ਉਹਨੇ ਤਾਂ ਕਰਕੇ ਕਮੇਟੀ ਚੁੱਕੀ ਆ।
ਓ ਮਾਤਾ, ਓ ਬੱਸ ਵਿੱਚ ਗਿਰੀਆਂ ਵੇਚਣ ਵਾਲੇ ਕਾਰੋਬਾਰ 'ਚ ਕਿੰਨਾ ਕੁ ਖਰਚਾ ਆਉਣਾ ਵਾ? ਬਸ ਇੱਕ ਥਾਲੀ ਚਾਹੀਦੀ ਆ ਤੇ ਦੋ ਨਾਰੀਅਲ।
ਤੈਨੂੰ ਕੀ ਲੱਗਦਾ, ਇਹ ਕਾਰੋਬਾਰ ਸੌਖਾ ਵਾ ਕੋਈ?
ਹੋਰ ਇਹ ਕੰਮ ਕਰਨ ਵਾਸਤੇ ਕਿਹੜਾ PhD ਕਰਨੀ ਪੈਣੀ ਆ? ਬਸ ਆਵਾਜ਼ਾਂ ਹੀ ਕੱਢਣੀਆਂ ਵਾ, ਕੱਚੀ ਗਿਰੀ, ਠੰਡੀ ਗਿਰੀ।
ਓ ਚੰਗਾ ਚੰਗਾ, ਕਰ ਲੈਨੀ ਆ ਤੇਰੀ ਮਾਸੀ ਨੂੰ ਫੋਨ। ਤੂੰ ਵੀ ਆਪਣੇ ਪਿਓ ਵਰਗਾ ਵਾ। ਉਹ ਕਿਤੇ ਨਹੀਂ ਭੱਜ ਚੱਲੀ ਤੁਹਾਡੇ ਪੈਸੇ ਲੈ ਕੇ ਪਿੰਡੋਂ।
ਅੱਛਾ, ਜਦੋਂ ਪਿਛਲੇ ਮਹੀਨੇ ਵੱਲੇ ਵਾਲੀ ਭੂਆ ਦੀ ਕਮੇਟੀ ਲੇਟ ਹੋ ਗਈ, ਉਦੋਂ ਤੇ ਤੂੰ ਫੋਨ ਕਰ ਕਰਕੇ ਉਹਦੀ ਜਾਨ ਹੀ ਖਾ ਲਈ। ਉਦੋਂ ਭੂਆ ਵੀ ਕਿਹੜਾ ਪਿੰਡੋਂ ਪੈਸੇ ਲੈ ਕੇ ਭੱਜ ਚੱਲੀ ਸੀ। ਮਾਤਾ, ਵੈਸੇ ਤੇਰੀ ਤੇ ਉਹੀ ਗੱਲ ਵਾ, ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ।
ਓ ਚਾਚੀ, ਕਮੇਟੀ ਦੋ, ਤੁਹਾਨੂੰ ਨਹੀਂ ਪਤਾ ਅੱਜ ਆਖਰੀ ਤਰੀਕ ਆ?
ਕਮੇਟੀ ਅਜੇ ਦੋ ਚਾਰ ਦਿਨ ਠਹਿਰ ਕੇ ਮਿਲਣੀ ਆ। ਚਾਚਾ ਤੁਹਾਡਾ ਵਿਹਲਾ ਵਾ, ਪੈਸੇ ਹੈ ਨਹੀਂ ਘਰ।
ਓ ਚਾਚੀ, ਚਾਚੇ ਕੋਲ ਰੋਜ਼ ਪੀਣ ਜੋਗੇ ਪੈਸੇ ਕਿੱਥੋਂ ਆ ਜਾਂਦੇ ਆ? ਸ਼ਰਾਬ ਪੀਣ ਲੱਗਾ ਤੇ ਵੀਰਵਾਰ ਦਾ ਨਾਗਾ ਵੀ ਨਹੀਂ ਪਾਉਂਦਾ।
ਉਹ ਤੁਹਾਨੂੰ ਕਿਹਾ ਤਾਂ ਹੈਗਾ ਵਾ, ਹਜੇ ਤੰਗੀ ਦੇ ਦਿਨ ਵਾ, ਉਹ ਤੁਹਾਨੂੰ ਮਿਲ ਜੂ ਕਮੇਟੀ। ਅਸੀਂ ਪਿੰਡ ਛੱਡ ਕੇ ਭੱਜ ਚੱਲੇ ਆ?
ਹਾਂ, ਕੀ ਪਤਾ ਤੁਹਾਡਾ, ਇੱਥੇ ਵੀ ਤੇ ਤੁਸੀਂ ਕਿਰਾਏ ਤੇ ਰਹਿੰਦੇ ਜੇ।
ਜੇ ਘਰ ਪੈਸੇ ਹੁੰਦੇ ਨਾ, ਮੈਂ ਮਿੰਟ ਨਹੀਂ ਸੀ ਲਾਉਣਾ। ਮੈਂ ਕਿਉਂ ਤੁਹਾਡੀਆਂ ਗੱਲਾਂ ਸੁਣਨੀਆਂ ਸੀ?
ਸਭ ਕੁਝ ਹੈਗਾ ਤੁਹਾਡੇ ਕੋਲ, ਬਸ ਦੇਣ ਦਾ ਹੀ ਨਹੀਂ ਜੀ ਕਰਦਾ।
ਜਾ ਅੰਦਰ ਜਾ ਕੇ ਲੱਭ ਲਓ ਪੈਸੇ, ਫੋਲ ਲਓ ਟਰੰਕ, ਤੁਹਾਨੂੰ ਯਕੀਨ ਹੀ ਨਹੀਂ ਆ।
ਓ ਚਾਚਾ, ਸੂਟ ਤੇ ਚਾਚੀ ਉਹ ਬੁਟੀਕ ਚੋਂ ਸਵਾਉਂਦੀ ਆ ਜਿੱਥੋਂ MLA Sharry Kalsi ਦੀ ਘਰ ਦੀ ਸਵਾਉਂਦੀ ਆ। ਉਦੋਂ ਤੁਹਾਡੇ ਕੋਲ ਕਿੱਥੋਂ ਪੈਸੇ ਨਿਕਲ ਆਉਂਦੇ ਆ?
ਓਏ ਵੀਰ, ਫਿਰ ਆਹ ਗਾਈਂ ਦਾ ਕੀ ਰੇਟ ਲਾਇਆ?
ਓ ਭਾ, ਉਹ ਤੈਨੂੰ ਆਹ 80,000 ਦੀ ਦੇ ਦਿਆਂਗੇ।
ਓ ਵੀਰ, ਇੰਨਾ ਤਿੱਖਾ ਰੇਟ ਇਹਦਾ?
ਓਏ ਅੰਕਲਾ, ਤੂੰ ਆ ਗਾਂ ਹੀ ਰਹਿਣ ਦੇ, ਓ ਕੋਈ ਸਸਤੀ ਜਿਹੀ ਬੱਕਰੀ ਖਰੀਦ ਲਾ, ਔਰ ਨਾਲੇ ਤੁਹਾਡੇ ਸਾਰੇ ਟੱਬਰ ਦੇ ਸੈੱਲ ਪੂਰੇ ਰਹਿਣਗੇ।
ਵੀਰ, ਇਹ ਗਾਈਂ ਦੌੜਦੀ ਕਿੰਨੀ ਕੁ ਆ?
ਓ ਅੰਕਲ, ਤੂੰ ਇੱਥੇ ਗਾਈਂ ਦਾ ਸੌਦਾ ਕਰਨ ਆਇਆ ਕਿ PT Usha ਦਾ?
ਓ ਵੀਰ, ਤੂੰ ਚੌਣਾ ਭੂਏ ਬੜਾ ਚੜ੍ਹਾਇਆ, ਇਹ ਟਿੱਚਰਾਂ ਕਰੀ ਜਾਂਦਾ, ਮੈਂ ਕਿਤੇ ਗਾਈਂ ਹੋਰ ਵੇਖ ਲੈਨਾ ਵਾਂ।
ਓਏ, ਓ ਜਾ ਜਾ ਕੇ ਗੋਹਾ ਸੁੱਟੋ, ਓ ਨਾਲੇ ਦੁੱਧ ਦੇ ਕੈਨ ਵੀ ਧੋਣ ਵਾਲੇ ਆ। ਜਦੋਂ ਕੋਈ ਗਾਈਂ ਦਾ ਗਾਹਕ ਆਉਂਦਾ ਵਾ, ਇਹ ਭਜਾ ਦਿੰਦੇ ਆ।
ਓ ਨਿੱਕਿਆ, ਕਿਤੇ ਚਾਚੇ ਦਾ ਵਿਆਹ ਹੋ ਜੇ ਨਾ, ਤੇ ਚਾਚੀ ਆਣ ਕੇ ਚੰਗੀ ਤਰ੍ਹਾਂ ਨੱਥ ਪਾਵੇ।
ਓ ਤੁਹਾਨੂੰ ਤੁਹਾਡੇ ਪਿਓ ਨੇ ਭੂਏ ਚੜ੍ਹਾਇਆ ਵਾ, ਕਦੇ ਤੁਹਾਡੀਆਂ ਨਾਸਾਂ ਭੰਨੀਆਂ ਹੁੰਦੀਆਂ ਨਾ, ਵੇਖੀਆਂ ਕਿੱਦਾਂ ਜੀ ਜੀ ਕਰਦੇ ਫਿਰਦੇ।
ਓ ਚਾਚਾ, ਤੈਨੂੰ ਇੱਕ ਗੱਲ ਕਵਾਂ, ਗੁੱਸਾ ਤੇ ਨਾ ਕਰੇਂਗਾ? ਓ ਸਾਡੀ ਗਾਈ ਨੂੰ ਮਹੀਨੇ ਵਿੱਚ ਫਿਰ ਵੀ ਇੱਕ ਅੱਧਾ ਬੰਦਾ ਵੇਖਣ ਆ ਜਾਂਦਾ ਵਾ, ਓ ਤੈਨੂੰ ਤੇ ਉਹ ਵੀ ਨਹੀਂ ਆਉਂਦਾ।
ਓ ਤੁਸੀਂ ਇੰਨਾ ਚਿਰ ਕਿੱਥੇ ਲਾਏ ਜੇ? ਉਹ ਟਿਊਸ਼ਨ ਦਾ ਟਾਈਮ ਤੇ 4 ਵਜੇ ਤੱਕ ਵਾ।
ਕੁਝ ਨਹੀਂ ਡੈਡੀ, ਅਸੀਂ ਤੇ ਮੈਚ ਵੇਖਣ ਡੈ ਪਏ ਸੀ।
ਹੈਂ? ਓਏ ਅੱਜ ਕਿਹੜਾ ਮੈਚ ਹੋਣ ਡਿਆ ਵਾ?
ਉਹ ਕੁਝ ਨਹੀਂ ਡੈਡੀ, ਆ ਪਿਛਲੀ ਗਲੀ ਵਿੱਚ ਭੋਲੀ ਤਾਈ ਤੇ ਸ਼ਿੰਦੇ ਦੀ ਨੂੰਹ ਆਪਸ ਵਿੱਚ ਮਿਣੋ ਮਿਣੀ ਹੁੰਦੀਆਂ ਸੀ।
ਤੇ ਤੁਸੀਂ ਉੱਥੇ ਕੀ ਕਰਦੇ ਸੀ?
ਉਹ ਦੱਸ ਵੇ ਨਿੱਕਿਆ, ਅਸੀਂ ਉੱਥੇ ਕੀ ਕਰਦੇ ਸੀ?
ਉਹ ਡੈਡੀ, ਉਹ ਤੇ ਦੂਰ ਦੂਰ ਖਲੋਤੀਆਂ ਲਾਲਾ ਲਾਲਾ ਕਰੀ ਜਾਂਦੀਆਂ ਸੀ। ਅਸੀਂ ਮਸਾਂ ਉਹਨਾਂ ਦੇ ਵਿੱਚ ਪੈ ਕੇ ਉਹਨਾਂ ਦੇ ਹੱਥੋਂ ਪਾਈ ਕਰਾਈ। ਉਹ ਭੂਆ, ਉਹ ਹਫਤਾ ਹੋ ਗਿਆ ਮੈਨੂੰ ਤੁਹਾਡੇ ਘਰ ਆਇਆਂ ਨੂੰ। ਤੁਸੀਂ ਰੋਜ਼ ਰੋਜ਼ ਮੈਨੂੰ ਆਹ ਕੱਦੂ ਖਵਾ ਕੇ ਮੇਰੀਆਂ ਦਾੜ੍ਹਾਂ ਹਰੀਆਂ ਕਰਤੀਆਂ ਵਾ।
ਓਏ, ਅੱਜ ਹੀ ਤਾਂ ਕੱਦੂ ਬਣਾਇਆ ਵਾ, ਪਹਿਲਾਂ ਕਦੋਂ ਬਣਾਇਆ ਸੀ?
ਦਾਲ 'ਚ ਵੀ ਕੱਦੂ, ਕੋਫਤਿਆਂ ਵਿੱਚ ਵੀ ਕੱਦੂ, ਰਾਇਤੇ ਵਿੱਚ ਵੀ ਕੱਦੂ। ਉਹ ਤੁਹਾਡੇ ਘਰ ਲਾਗੇ ਕੋਈ ਕੱਦੂਆਂ ਵਾਲਾ ਟਰੱਕ ਪਲਟਿਆ ਵਾ, ਜਿਹੜਾ ਰੋਜ਼ ਰੋਜ਼ ਹੀ ਕੱਦੂ ਬਣਾ ਲੈਂਦੇ ਜੇ?
ਪੁੱਤਰ, ਕੱਦੂ 'ਚ ਪਤਾ ਕਿੰਨੀ ਤਾਕਤ ਹੁੰਦੀ ਹੈ?
ਉਹ ਭੂਆ, ਓਏ ਕੱਦੂ ਨਹੀਂ ਹੋ ਗਿਆ, ਓਏ ਤੇ ਡਰੈਗਨ ਫਰੂਟ ਹੀ ਹੋ ਗਿਆ। ਉਹ ਆਪ ਤੇਰੇ ਨਿਆਣੇ ਪਨੀਰ ਦੀ ਭੁਰਜੀ ਤੇ ਪਾਸਤੇ ਤੋਂ ਬਿਨਾਂ ਰੋਟੀ ਨਹੀਂ ਖਾਂਦੇ। ਉਹ ਮੇਰਾ ਮੈਚ ਤੂੰ ਕੱਦੂਆਂ ਨਾਲ ਪਾਇਆ ਵਾ।
ਉਹ ਮੈਨੂੰ ਪਤਾ ਹੈ, ਮੇਰਾ ਸ਼ੇਰ ਪੁੱਤਰ ਨਖਰੇ ਨਹੀਂ ਕਰਦਾ। ਜਿੱਦਾਂ ਦੀ ਰੁੱਖੀ ਮਿੱਸੀ ਮਿਲਦੀ ਪੁੱਤ ਖਾ ਲੈ। ਮੇਰੇ ਕੋਲ ਤੈਨੂੰ ਪਤਾ ਕੰਮ ਨਹੀਂ ਹੁੰਦਾ ਰਸੋਈ ਦੇ ਵਿੱਚ, ਮੇਰੇ ਸੈੱਲ ਘਟੇ ਦੇ ਐ।
ਉਹ ਭੂਆ, ਜਦੋਂ ਤੂੰ ਸਾਡੇ ਪਿੰਡ ਆਉਂਦੀ ਆ ਨਾ, ਮੇਰੀ ਮੰਮੀ ਤੇਰੇ ਵਾਸਤੇ ਚੇਚੀਆਂ ਤਿੰਨ ਤਿੰਨ ਸਬਜ਼ੀਆਂ ਬਣਾਉਂਦੀ ਆ। ਤੂੰ ਫਿਰ ਵੀ ਕਹਿੰਦੀ ਹੁੰਦੀ ਆ, "ਓ ਭਾਬੀ, ਨਿੰਬੂ ਦਾ ਅਚਾਰ ਹੈਗਾ ਤੇ ਲਿਆਓ।"
ਹੈਲੋ, ਨਿੱਕੇ ਘੁੱਗੀ, ਆਪਣੇ ਡੈਡੀ ਨਾਲ ਗੱਲ ਕਰਾਈਂ ਜਰਾ ਮੇਰੀ।
ਉਹ ਭੂਆ, ਉਹਦੇ ਨਾਲ ਵੀ ਕਰਾ ਦਿੰਨੇ ਆ, ਪਹਿਲਾਂ ਉਹਦੇ ਪੀਏ ਨਾਲ ਤੇ ਕਰ ਲੈ।
ਓ ਪੁੱਤਰ, ਮੇਰੀ ਗੱਲ ਕਰਾ। ਓ ਮੈਂ ਆਪਣੇ ਵੱਡੇ ਮੁੰਡੇ ਨੂੰ ਬਾਹਰ ਭੇਜਣਾ ਵਾ, ਮੈਨੂੰ 2 ਕੁ ਲੱਖ ਰੁਪਇਆ ਬੜਾ ਜ਼ਰੂਰੀ ਚਾਹੀਦਾ ਵਾ।
ਉਹ ਭੂਆ, ਉਹ ਇਹੋ ਜਿਹੀਆਂ ਚੀਜ਼ਾਂ ਪਿੰਜਰੇ ਵਿੱਚ ਰੱਖੀ ਦੀਆਂ ਵਾ, ਉਹ ਤੂੰ ਤੇ ਉਹਨੂੰ ਬਾਹਰ ਭੇਜ ਦੇਣ ਲੱਗੀ ਆ।
ਓ ਜਾ ਵੇ, ਹੁਣ ਤੇ ਮੇਰਾ ਮੁੰਡਾ ਸੁਧਰ ਗਿਆ ਵਾ, ਪਤਾ ਨਹੀਂ ਕਿਉਂ ਲੋਕਾਂ ਦੀ ਅੱਖ ਮੇਰੇ ਹੀ ਮੁੰਡੇ ਤੇ ਰਹਿੰਦੀ ਐ।
ਓ ਭੂਆ, ਉਹ ਤੇਰੇ ਮੁੰਡੇ ਦੀ ਅੱਖ ਲੋਕਾਂ ਦੇ ਸਮਾਨ ਤੇ ਰਹਿੰਦੀ ਆ, ਤਾਂ ਕਰਕੇ ਲੋਕਾਂ ਦੀ ਅੱਖ ਤੇਰੇ ਮੁੰਡੇ ਤੇ ਰਹਿੰਦੀ ਆ।
ਹੁਣ ਤੇ ਉਹ ਚੰਗਾ ਭਲਾ ਕੈਮਰੇ ਲਗਾਉਣ ਦਾ ਕੰਮ ਕਰਦਾ ਸੀ, ਪਤਾ ਨਹੀਂ ਕਿਉਂ ਮਾਲਕਾਂ ਨੇ ਹੁਣ ਉੱਥੋਂ ਵੀ ਉਹਨੂੰ ਕੁੱਟ ਕੇ ਬਾਹਰ ਕੱਢ ਦਿੱਤਾ।
ਓ ਭੂਆ, ਉਹ ਮਾਲਕਾਂ ਨੇ ਤੇ ਕੁੱਟਣਾ ਹੀ ਆ, ਜਦੋਂ ਚੋਰੀ ਕੈਮਰੇ ਲੋਕਾਂ ਦੇ ਬਾਥਰੂਮਾਂ 'ਚ ਲਾ ਦੇਣੇ। ਲੋਕਾਂ ਦੇ ਘਰ ਵੀ ਤੇ ਧੀਆਂ ਭੈਣਾਂ ਹੁੰਦੀਆਂ ਹੀ ਆ।
ਓ ਵੀਰ, ਨਾ ਤੇਰੀ ਨਾ ਮੇਰੀ, ਰੁਪਈਏ ਸੁੱਟ 3500 ਤੇ ਮੋਟਰਸਾਈਕਲ ਲੈ ਜਾ।
ਓਏ, ਇਹਦੀ ਚਾਬੀ ਕਿੱਥੇ ਆ?
ਓ ਵੀਰ, 3500 ਵਾਲੇ ਮੋਟਰਸਾਈਕਲ ਦੀ ਚਾਬੀ ਨਹੀਂ ਹੁੰਦੀ, 150 ਰੁਪਏ ਦੇ, ਜਿੱਥੋਂ ਮਰਜ਼ੀ ਲੌਕ ਪਵਾ ਲਾ।
ਓ ਡੈਡੀ, ਉਹ ਚੋਰ ਜਿਹੇ ਕੋਲੋਂ ਮੋਟਰਸਾਈਕਲ ਖਰੀਦੀ ਜਾਨਾ ਵਾ, ਉਹ ਤੈਨੂੰ ਕੋਈ ਚੱਜ ਦਾ ਬੰਦਾ ਨਹੀਂ ਲੱਭਾ?
ਓਏ, ਲੋਹੇ ਦੇ ਭਾਅ ਮੋਟਰਸਾਈਕਲ ਮਿਲਣ ਡਿਆ, ਲੈ ਲੈਨੇ ਆ।
ਉਹ ਡੈਡੀ, ਤੇਰਾ ਲੋਹੇ ਨੇ ਨਾ ਅੰਦਰ ਦਾ ਕੰਮ ਬਣਾ ਦੇਣਾ ਈ ਓ। ਉਹ ਕਹਿੰਦੇ ਆ ਵੀ ਜੇਲ੍ਹ ਦੇ ਵਿੱਚ ਤੇ ਨਾ ਮੱਛਰ ਵੀ ਬੜਾ ਮੋਟਾ ਮੋਟਾ ਹੁੰਦਾ ਵਾ।
ਉਹ ਕੀ ਮਤਲਬ ਤੇਰਾ?
ਉਹ ਨਾ ਤੂੰ ਕੋਈ ਆਰਸੀ ਵੇਖੀ, ਨਾ ਤੂੰ ਕੋਈ ਕਾਗਜ਼ ਵੇਖਿਆ, ਐਵੇਂ ਚੋਰੀ ਦਾ ਮੋਟਰਸਾਈਕਲ ਖਰੀਦੀ ਜਾਣਾ ਵਾ।
ਉਹ ਵੀਰ, ਲੈਣਾ ਮੋਟਰਸਾਈਕਲ ਤੇ ਲਓ, ਮੇਰੇ ਕੋਲ ਹੋਰ ਵੀ ਬੜੇ ਗਾਹਕ ਆ, ਐਵੇਂ ਮੇਰਾ ਟਾਈਮ ਵੇਸਟ ਕਰੀ ਜਾਂਦੇ ਜੇ।
ਹਾਂਜੀ ਭਾਈ ਸਾਹਿਬ, ਕਿੱਥੋਂ ਆਏ ਜੇ?
ਸਰ, ਘਰੋਂ ਹੀ ਆਏ ਆ ਜੀ।
ਅੱਛਾ ਬੇਟਾ ਜੀ, ਆਹ ਕਿਤੇ ਆਹ ਮੋਟਰਸਾਈਕਲ ਦੇਖਿਆ ਤੁਸੀਂ?
ਹਾਂਜੀ ਹਾਂਜੀ ਸਰ, ਆਹ ਮੁੰਡਾ ਤੇ ਹੁਣੇ ਇੱਧਰ ਨੂੰ ਗਿਆ ਵਾ।
ਇਹ ਮੋਟਰਸਾਈਕਲ ਚੋਰੀ ਦਾ ਹੈ।
ਉਹ ਵੇਖਿਆ ਕਿ ਸਰ, ਮੇਰਾ ਡੈਡੀ ਤੇ ਉਹਦੇ ਕੋਲ 3500 ਦਾ ਖਰੀਦ ਲੈਣ ਲੱਗਾ ਸੀ।
ਹਾਂਜੀ ਭਾਈ ਸਾਹਿਬ, ਕੋਈ ਵਹੀਕਲ ਲੈਣ ਤੋਂ ਪਹਿਲਾਂ ਸਾਨੂੰ ਇਹ ਵੇਖਣਾ ਚਾਹੀਦਾ ਵੀ ਇਹ ਜਿਸ ਤੋਂ ਅਸੀਂ ਖਰੀਦ ਰਹੇ ਹਾਂ, ਉਹ ਅਥਰਾਈਜ਼ਡ ਡੀਲਰਸ਼ਿਪ ਹੈਗੀ ਉਹਨਾਂ ਕੋਲ ਜਾਂ ਕੋਈ ਰਜਿਸਟਰਡ ਏਜੰਸੀ ਹੈਗੀ ਆ ਜਿਹਨਾਂ ਕੋਲ ਆਪਾਂ ਵਹੀਕਲ ਖਰੀਦਣਾ ਵਾ।
ਉਹ ਸਰ, ਜੇ ਕਿਤੇ ਮੈਂ ਅੱਜ ਡੈਡੀ ਦੇ ਨਾਲ ਨਾ ਹੁੰਦਾ, ਫੇਰ ਇਹਨੇ ਤਾਂ ਮੁੱਲ ਦੀ ਬਿਪਤਾ ਖਰੀਦ ਲਈ।
ਬਹੁਤ ਵਧੀਆ ਕੀਤਾ ਕਾਕਾ ਜੀ, ਅਗਲੇ ਚੌਂਕ 'ਚ ਨਾਕਾ ਲੱਗਾ, ਚੋਰ ਹੁਣ ਤੱਕ ਤਾਂ ਫੜਿਆ ਵੀ ਗਿਆ ਹੋਣਾ।
ਉਹ ਬੱਲੇ ਅੰਮ੍ਰਿਤਸਰ ਪੁਲਿਸ ਵਾਲਿਓ, ਬਸ ਏਦਾਂ ਹੀ ਖਿੱਚ ਕੇ ਰੱਖੋ ਕੰਮ।
ਉਹ ਜਵਾਨੋ, ਓਏ ਆਹ ਕੀ ਵੇਚਣ ਡੇ ਜੇ?
ਬੰਦ ਗੋਭੀ। ਉਹ ਤੈਨੂੰ ਨਹੀਂ ਪਤਾ ਦੀਵਾਲੀ ਆ, ਪਟਾਕੇ ਵੇਚਣ ਡੇ ਆ।
ਅੰਕਲ, ਲੱਗਦਾ ਤੇਰੀ ਅੱਖਾਂ ਦਾ ਦਾਰੂ ਖਤਮ ਹੋਇਆ, ਤੈਨੂੰ ਪਟਾਕੇ ਨਹੀਂ ਵਿਖਣ ਦੇ।
ਉਹ ਚਲੋ ਇਦਾਂ ਕਰੋ, ਉਹ 10 ਕੁ ਰੁਪਈਆਂ ਦੇ ਪਟਾਕੇ ਲਿਫਾਫੇ 'ਚ ਪਾ ਦਿਓ, ਉਹ ਨਿਆਣੇ ਮੰਗਣ ਡੇ ਸੀ।
ਓਏ ਅੰਕਲਾ, 10 ਰੁਪਏ ਦੇ ਪਟਾਕੇ? ਉਹ ਨਾਲ ਕੋਈ ਬੋਰਾ ਬੂਰਾ ਤੇ ਲੈ ਆਉਂਦਾ।
ਉਹ ਨਾਲੇ ਛੋਟਾ ਹਾਥੀ ਵੇਲੇ ਆਂਦਾ, ਲੱਦ ਕੇ ਕਿੱਦਾਂ ਖੜਨੇ ਈ?
ਉਹ ਚਲੋ ਇਦਾਂ ਕਰੋ, ਉਹ ਨਾਲ ਦੋ ਤੀਲਾਂ ਦੀਆਂ ਡੱਬੀਆਂ ਦੇ ਵੀ ਪੈਕਟ ਦੇ ਦਿਓ, ਉਹ ਕਈ ਵਾਰ ਫੀਤਿਆਂ ਨੂੰ ਅੱਗ ਹੀ ਨਹੀਂ ਲੱਗਦੀ।
ਓਏ ਅੱਗ ਤੇ ਤੁਹਾਡਾ ਟੱਬਰ ਹੱਸਦੇ ਵਸਦੇ ਘਰਾਂ ਚ ਲਾ ਦਿੰਦਾ ਵਾ, ਉਹ ਫੀਤਿਆਂ ਨੂੰ ਕਿਉਂ ਨਹੀਂ ਲੱਗਦੀ?
ਓਏ, ਉਹ ਤੁਹਾਡੇ ਕੋਲ ਗੰਡੇ ਬੰਬ ਹੈਗੇ ਆ?
ਉਹ ਗੰਡੇ ਬੰਬ ਤੇ ਨਹੀਂ ਹੈਗੇ, ਪਰ ਭੜਥੇ ਵਾਲੇ ਹੈਗੇ ਈ ਉਹ।
ਓਏ ਓਏ, ਆ ਨਾਰਾਂ 'ਚ ਮਸਾਲਾ ਮਸੂਲਾ ਪਾਇਆ ਕਿ ਨਹੀਂ?
ਉਹ ਭਾ, ਤੁਸੀਂ ਕਦੀ ਸਬਜ਼ੀ 'ਚ ਮਸਾਲਾ ਪਾਇਆ ਈ? ਬੰਬਾਂ 'ਚ ਲੱਭਦੇ ਆ।
ਓਏ, ਐਰਕੀ ਤੇ ਸਾਡੀ ਬੀਬੀ ਪੂਰੀ ਹੋ ਗਈ ਸੀ, ਅਸੀਂ ਤਾਂ ਨਹੀਂ ਦੀਵਾਲੀ ਮਨਾਉਣੀ, ਨਹੀਂ ਤੇ ਅਸੀਂ ਨਾ ਟਰੱਕ ਭਰ ਕੇ ਪਟਾਕਿਆਂ ਦਾ ਮੰਗਾਉਂਦੇ ਹੁੰਦੇ ਸੀ।
ਅੱਜਾ ਅੰਕਲਾ, ਗੱਪਾਂ ਮਾਰੀ ਜਾਂਦਾ ਵਾ। ਉਹ ਤੇਰੇ ਵਰਗੇ ਬੰਦੇ ਨਾ ਦੀਵਾਲੀ ਤੋਂ ਅਗਲੇ ਦਿਨ ਕੂੜੇ ਵਿੱਚੋਂ ਬੰਬ ਲੱਭਦੇ ਹੁੰਦੇ ਆ। ਤੇ ਦੋਸਤੋ, ਜੇ ਤੁਸੀਂ ਵੀ ਹੋਲਸੇਲ ਰੇਟਾਂ ਤੇ ਪਟਾਕੇ ਖਰੀਦਣਾ ਚਾਹੁੰਦੇ ਹੋ ਤੇ ਆ ਜਾਓ ਐਸਐਮ ਫਾਇਰ ਵਰਕਸ ਵਾਲਿਆਂ ਕੋ।
ਪਤਾ ਕਰ ਲਓ ਨੋਟ, ਜਲੰਧਰ ਰੋਡ ਤੇ ਜੀਓ ਪੰਪ ਦੀ ਬੈਕ ਸਾਈਡ।
ਹਾਂਜੀ।